ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਅੱਜ ਅਸੀਂ ਚੰਡੀਗੜ੍ਹ ਧਰਨੇ ਦੇ ਵਿੱਚ ਆ ਰਹੇ ਸੀ, ਸਾਨੂੰ ਰਸਤੇ ਦੇ ਵਿੱਚ ਹੀ ਮੁਲਾਜ਼ਮਾਂ ਵੱਲੋਂ ਰੋਕ ਲਿੱਤਾ ਗਿਆ। ਦੇਖ ਲਓ, ਤੁਸੀਂ ਦੇਖ ਸਕਦੇ ਹੋ ਤੇ ਆ ਸਾਰੇ ਮੁਲਾਜ਼ਮ ਖੜੇ ਆਗੇ।
ਸਾਨੂੰ ਪਤਾ ਤਾਂ ਲੱਗੇ ਵੀ ਕਿਸ ਕਾਰਨ ਵਾਸਤੇ ਤੁਸੀਂ ਸਾਨੂੰ ਰੋਕਿਆ।
ਸਾਨੂੰ ਅਸੀਂ ਇਹਨਾਂ ਨੂੰ ਇਹੀ ਪੁੱਛ ਰਹੇ ਹਾਂ ਵੀ ਸਾਨੂੰ ਰੀਜ਼ਨ ਤਾਂ ਦੱਸੋ ਵੀ ਸਾਨੂੰ ਰਸਤੇ ਦੇ ਵਿੱਚ ਕਿਉਂ ਰੋਕਿਆ, ਸਾਡਾ ਫੋਨ ਵੀ ਸਾਨੂੰ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ।
ਸਾਨੂੰ ਜਾਣ ਦਿਓ ਤੁਸੀਂ, ਅਸੀਂ ਮੱਥਾ ਟੇਕਣਾ ਬਸ। ਅਸੀਂ ਮੱਥਾ ਟੇਕ ਕੇ ਮੱਥਾ ਟੇਕ ਆਉਂਦੇ ਸਾਨੂੰ।
ਸਾਡੇ ਇਹਨਾਂ ਨੇ ਫੋਨ ਵੀ, ਸਾਡੇ ਮਤਲਬ ਬੀਬੀ ਵੀਡੀਓ ਬਣਾ ਰਹੀ ਸੀ, ਰੋਕ ਫੋਨ ਵੀ ਖੋਹ ਲਿਆ ਤੇ ਅਸੀਂ ਇਹਨਾਂ ਨੂੰ ਇਹ ਬੇਨਤੀ ਕਰ ਰਹੇ ਹਾਂ ਵੀ ਸਾਨੂੰ ਦੱਸੋ ਵੀ ਕਿਉਂ ਰੋਕਿਆ ਸਾਨੂੰ। ਦੱਸੋ ਸਰ, ਕਿਉਂ ਰੋਕਿਆ ਸਾਨੂੰ?
ਹਾਂਜੀ, ਅਸੀਂ ਦੇਖੋ ਸਾਰੇ ਜਣੇ ਜਾ ਰਹੇ ਸੀ ਜੀ, ਡਰਾਈਵਰੀ ਆਪਣੀ ਕਰ ਰਹੇ ਹਾਂ ਖੁਦ। ਅਸੀਂ ਦੋ ਵਾਰੀ ਕਹਿਤਾ ਸਰ ਨੂੰ ਵੀ ਅਸੀਂ ਮੱਥਾ ਟੇਕਣ ਜਾ ਰਹੇ ਹਾਂ, ਤੇ ਬਲ ਕਰਕੇ ਮੱਥਾ ਟੇਕਣ ਦੀ ਸੱਚਾਈ ਹੈ ਜੀ, ਅਸੀਂ ਜਾ ਰਹੇ ਹਾਂ। ਸਾਡੀ ਜਿਹੜੇ ਸਾਨੂੰ ਬੇਗੁਨਾਹ ਸਾਡੇ ਮਜੀਠੀਆ ਸਾਹਿਬ ਨੂੰ ਅੰਦਰ ਕੀਤਾ ਗਿਆ ਹੈ। ਸਾਡੀ ਜਿੰਨੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਹੈ, ਸਾਰੇ ਅਸੀਂ ਪਹੁੰਚ ਰਹੇ ਹਾਂ ਜੀ। ਅਸੀਂ ਹੱਕ ਦੀ ਲੜਾਈ ਲੜ ਰਹੇ ਹਾਂ। ਕੋਈ ਐ ਥੋੜਾ ਵੀ ਅਸੀਂ ਵੀ ਕੋਈ ਗੁਨਾਹ ਕੀਤਾ ਜਾਂ ਕੋਈ ਕ- ਕਤਲ ਕੀਤੇ ਨੇ ਵੀ ਜਿਹੜੇ ਸਾਨੂੰ ਐ ਸੜਕਾਂ ਤੇ ਰੋਕਿਆ ਜਾਊਗਾ। ਪਰ ਅਸੀਂ ਬੇਨਤੀ ਕਰਦੇ ਹਾਂ ਵੀ ਸਰ, ਸਾਨੂੰ ਜਾਣ ਦਿਓ ਜੀ, ਸਾਨੂੰ ਜਾਣ ਦਿਓ, ਸਾਨੂੰ ਜਾਣ ਦਿਓ ਸਾਨੂੰ।
ਇਹ ਸਾਡੀ ਬੇਨਤੀ ਹੈ ਜੀ ਮੁਲਾਜ਼ਮਾਂ ਨੂੰ, ਦੇਖੋ ਇਹ ਧੱਕੇਸ਼ਾਹੀ ਆ, ਸਾਨੂੰ ਰਸਤੇ ਦੇ ਵਿੱਚ ਨਾ ਰੋਕਿਆ ਜਾਵੇ, ਸਾਨੂੰ ਅੱਗੇ ਜਾਣ ਦਿੱਤਾ ਜਾਵੇ। ਅਸੀਂ ਇਹਨਾਂ ਨੂੰ ਇਹੀ ਬੇਨਤੀ ਕਰ ਰਹੇ ਹਾਂ।